thank <laughs> you ਸਤੇ ਸ੍ਰੀ ਭਗਉਤੀ ਦੀ ਸਹਾਈ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹ ਦੀ ਦਸਵੀਂ ਪ੍ਰਥਮ ਭਗਉਤੀ ਸਰਕਾਰ ਗੁਰੂ ਨਾਮ ਕਲੇੰਟ ਆਏ ਤੇਰੇ ਅੰਗਦ ਗੁਰਤੇ ਅਮਰਦਾਸ RAMDAS ਸਾਂ ਹੋਈ ਸਹਾਈ ਅਰਜਨ ਹਰਿ ਗੁਬਿੰਦ ਨੋ ਸਿਮਰੋ ਸ੍ਰੀ ਹਰਿ ਗਾਇ ਸ੍ਰੀ ਹਰਿ ਕ੍ਰਿਸ਼ੂ ਧਿਆਈਐ ਜਿਸ ਨਿਤਿ ਸਬਦੋ ਖਜਾਇਐ ਦੇਵ ਬਹਾਦਰ ਸੋਰੀਐ ਘਰ ਨਾਉ ਨੋਦੇ ਆਵੇ ਭਾਈ ਸਭ ਤਾਈ ਹੋ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਤਾਈ ਹੋ ਸਹਾਈ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਟ ਦਰਸ਼ਨ ਜਦਾਰ ਦਾ ਭਾਂ ਅੰਤਰ ਕੇ ਬੋਲੇ ਜੀ ਨਜਾਂ ਤਿਆਰੀਆ ਚੋਹ ਸਭ ਜਾਦੀਆ ਜਾਲੀਆਂ ਮੁਕਤੀਆ ਹੱਜੀਆਂ ਜਪੀਆਂ ਪਤੀਆਂ ਜਿੰਨਾ ਨਾਮ ਜਪਿਆ ਵੰਡ ਛਕਿਆ ਦੇਵ ਚਲਾਈ ਤੇਗ ਵਾਹੀ ਦੇਹ ਕੀ ਅਣਡੋਟ ਕੀਤਾ ਤੰਨਾ ਪੁਆਰਿਆ ਸਤਿਆਰਿਆਂ ਦੀ ਕਮਾਈ ਦਾ ਧਿਆਨ ਤਰਕੇ ਖਾਲਸਾ ਜੀ ਬੋਲੇ ਦੀ ਦਾ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਉੱਤੇ ਬੰਦ ਬੰਦ ਟਟਾਹੀਆਂ ਖੋਪੜੀਆਂ ਲੋਹਆਂਾਂ ਚੜਕਣੀਆਂ ਤੇ ਚੜੇ ਆਰਿਆਂ ਨਾਲ ਚੜਾਏ ਦੇ। ਪੁਰਗਰਦਵਾਰੀਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰੇ ਆ ਸਿੱਖੀ ਇਸ ਦਾ ਸੁਆਸਾ ਨਾਲ ਮੁਬਾਰਕ। ਤੇਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਦੀ ਬੋਲ ਜੀ। ਸੰਯਾ ਕਪਤਾ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ ਪ੍ਰਤਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚੇਤਿ ਆਵੇ ਚੇਤਿ ਆਵਣ ਕਾ ਸਦਕਾ ਸਰਬਸੋ ਕੋ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਵਾਹ ਤਹਾ ਰਸੀਆਰੇ ਆਇ ਤ ਦੇਵਤੀ ਵਖਤੇ ਬਿਰਦ ਕੀ ਪੈਗ ਪੰਥ ਕੀ ਜੀਤ ਸ੍ਰੀ ਸਹਿਬ ਜੀ ਸਹਾਈ ਖਾਲਸਾ ਜੀ ਕੇ ਬੋਲ ਬਾਲ ਬੰਦੋ ਜੀ ਵਾਹੇ ਗੁਰ ਸੁੱਖਾ ਨੂੰ ਸਿੱਖੀ ਬਾਲ ਕੀ ਸਦਾਨ ਰਹਿਤ ਦਾਨ ਬਦੀਕ ਦਾਨ ਵਿਸਾਹਾ ਦਾਨ ਪਰੁਸਾਹ ਦਾਨ ਬਾਨਾ ਸਿਰਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਹਿਬ ਜੀ ਦੇ ਦਰਸ਼ਨ ਇਸ ਨਾਨ ਜੋ ਕੀਆ ਝੰਡੇ ਟੰਗੇ ਜੁੱਬੇ ਰੋਗੇ ਅਕਾਲ ਧਰਮ ਕਾ ਜੈਕਾਰ ਬੋਲੋ ਜੀ ਸਪੰਦ ਮਨ ਨੀਵਾ ਨਤ ਉੱਚੀ ਨਤ ਦਾ ਰੱਖ ਆਪਵਾਹੇ ਗੁਰੂ ਥੇ ਅਕਾਲ ਪੁਰਖ ਆਪਣਾ ਪੰਛ ਦੇ ਸਦਾ ਸੁਹਾਈ ਬਤਾਰ ਜੀਓ ਸ੍ਰੀ ਨਨਤਾਣਾ ਸਾਹਿਬ ਅਤੇ ਹੋਰ ਗੁਰਦਵਾਰਿਆਂ ਗੁਰਧਾਮਾਂ ਦੀ ਜਿਨਾ ਤੋ ਪੰਚ ਰੂਪ ਸੁਧੋ ਆਗਿਆ ਤਿਨਾ ਦੇ ਫੁੱਲੇ ਦਰਸ਼ਨ ਦੇਦਾਰ ਸੇਵਾ ਸੁਭਾਰ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ 헤 ਨਾਣਿਆ ਦੇਵਾਨੇ ਕਣਿਆ ਦੇ ਤਾਰ ਕੋਈ ਉਤਿਆਦੀ ਓਟ ਸੱਚੇ ਉਪਤਾ ਵਾਹਿਗੁਰੂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਹਿਗੁਰੂ ਆਪ ਗੂੜੇ ਹਜੂਰ ਅਰਦਾਸ ਬੇਂਤੀ ਹੈ ਆਪ ਗੂੜੇ ਧਾਣੇ ਅੰਦਰ ਚਾਰ ਪਹਿਰ ਰਹਿਣ ਬਤੀਤ ਹੋਈ ਆਇਆ ਚਾਰ ਪਰ ਦਿਨ ਆਪਣੇ ਧਾਣੇ ਅੰਦਰ ਬਤੀਤ ਕਰਾਉਣਾ ਧੰਨ ਧੰਨ ਅਮਰ ਸਹੂਦੇ ਬਾਬਾ ਦੀਪ ਸਿੰਘ ਸਾਹਿਬ ਜੀ ਰਮਾ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਬਾਜ ਸਾਹਿਬ ਦੀਵਤੇ ਪਾਵਨ ਬਰਬਾਰ ਦੇ ਅੰਦਰ ਆਪ ਜੀ ਦੇ ਸੰਗਰਸਨ ਸੰहासन ਤਿਆਰ ਹਨ ਕਿਰਪਾ ਕਰੋ ਸੰਗਸਮਾਤੇ ਪ੍ਰਕਾਸ਼ਮਾਨ ਹੋ ਕਰ ਸਤਿਗਤਾਂ ਨੂੰ ਖੁੱਲ੍ਹੇ ਦਰਸ਼ਨ ਦਿਦਾਰ ਪਾਵਨ ਆਪਵੱਤਰ ਉਪਦੇਸ਼ ਬਖਸ਼ ਕੇ ਨਦਰ ਨਦਰ ਮਿਹਾਲ ਕਰੋ

ਸਾਰੇ ਪਾਸੇ ਸਥਾਨਾਂ ਤੇ ਮਹਾਰੰਦੂ ਆਗਿਆ ਬਖਸ਼ੂ ਜੀ ਪਰਸਤ ਵਿੱਚ ਆਪ ਅੰਧ ਸੰਗ ਸਹਾਈ ਹੋਣਾ ਸਰਬਾਤਮ ਦੇ ਕਾਰਜ ਰਾਸ ਕਰੇ ਸੇ ਪਿਆਰੇ ਮੇਲੇ ਜਿੰਨਾ ਬੁਲਿਆ ਤੇਰਾ ਨਾਮ ਚੇਤੇ ਆਵੀ ਮਾਨਕ ਨਾਮ ਚੜ੍ਹਦੀ ਕਲਾ ਤੇਰ ਭਾਵੇਂ ਸਰਬਤ ਦਾ ਭਲਾ ਰੁਜੇ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ